ਇੱਕ ਪਾਸੇ ਬਾਦਸ਼ਾਹ ਦੇ ਨਾਲ ਟੱਕਰ ਦਵਾਤੀ, ਫਿਰ ਅਸੀਂ ਅੰਮ੍ਰਿਤਸਰ ਛਡਵਾਤਾ ਇੱਦਾਂ। ਠੀਕ ਹੈ, ਜੇ ਦੋ ਵੱਖਰੇ ਵੱਖਰੇ ਚੈਪਟਰ ਆ, ਭਈ ਕਥਾਕਾਰ ਨੇ ਉਹ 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 ਆਪਣਾ ਚੈਪਟਰ ਸੁਣਾ ਦਿੱਤਾ, ਠੀਕ ਹੈ, ਢਾਡੀ ਨੇ ਬਾਜ ਵਾਲਾ ਚੈਪਟਰ ਸੁਣਾਤਾ, ਕਥਾਕਾਰ ਨੇ ਅੰਮ੍ਰਿਤਸਰ ਛੱਡਣੇ ਵਾਲਾ ਨਿਮਰਤਾ ਵਾਲਾ ਚੈਪਟਰ ਸੁਣਾਤਾ, ਫਿਰ ਗੱਲ ਵੱਖਰੀ। ਜਦੋਂ ਸਮੁੱਚਤਾ ਵਿਚਾਰਨੀ ਆ ਨਾ ਤੁਸੀਂ, ਅਸੀਂ ਛੇਵੇਂ ਪਾਤਸ਼ਾਹ ਤੇ ਦਸਵੇਂ ਪਾਤਸ਼ਾਹ ਦੀਆਂ ਜੰਗਾਂ ਦਾ ਜ਼ਿਕਰ ਕਰਨ ਲੱਗਿਆਂ ਗੁਰੂ ਗ੍ਰੰਥ ਸਾਹਿਬ ਨੂੰ ਧਿਆਨ ਵਿੱਚ ਰੱਖੀਏ ਕਿ ਗੱਲ ਗੁਰੂ ਮਾਨਿਓ ਗ੍ਰੰਥ ਦੀ ਆ। ਸਾਨੂੰ ਦੁਨੀਆ ਨੂੰ ਇਹ ਦੱਸਣਾ ਪੈਣਾ ਵੀ ਇਸ ਗੁਰੂ ਸਾਹਿਬਾਨ ਧਰਤੀ ਤੇ ਮਨੁੱਖਤਾ ਨੂੰ ਕੀ ਦੇ ਕੇ ਗਏ। ਜੇ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੁਝ ਦੱਸੂਗੇ ਨਾ ਵੀ ਆਹ ਦੇ ਕੇ ਗਏ ਆ, ਤੇ ਅਗਲੇ ਨੇ ਸਵਾਲ ਕਹਿਣਾ ਕਰਨਾ ਆ ਵੀ ਆਹ ਇੰਨੀ ਮਿਹਨਤ ਇਹਨੂੰ ਸੰਪਾਦਿਤ ਕਰਕੇ ਗੁਰੂ ਮਾਨਿਓ ਗ੍ਰੰਥ ਕਹਿਣ ਦੀ ਕੀ ਲੋੜ ਪਈ ਸੀ ਫਿਰ, ਵੀ ਜੋ ਕੁਝ ਦਿੱਤਾ ਹੈ ਤੁਹਾਨੂੰ ਉਹ ਤਾਂ ਬਾਹਰ ਫਿਰਦਾ ਗ੍ਰੰਥ ਹੋਰ ਰਹਿਤਨਾਮਿਆਂ ਵਿੱਚ, ਫਿਰ ਸਾਡੇ ਕੋਲ ਉਹਦਾ ਜਵਾਬ ਨਹੀਂ ਹੋਣਾ ਕੋਈ ਵੀ। ਠੀਕ ਆ।
ਤੇ ਸਿੱਖ ਜਦੋਂ ਆਪਦੇ ਆਤਮਿਕ ਸੋਮੇ ਨਾਲ ਟੁੱਟੂ ਤਾਂ ਉਹਦਾ ਆਤਮਿਕ ਬਲ ਕਮਜ਼ੋਰ ਪੈਣਾ ਹੀ ਪੈਣਾ, ਕਿਉਂਕਿ ਮੁਗਲਾਂ ਨੂੰ, ਅਠਾਰ੍ਹਵੀਂ ਸਦੀ ਦੇ ਹਾਕਮਾਂ ਨੂੰ ਇਹ ਵਹਿਮ ਐਵੇਂ ਨਹੀਂ ਸੀ ਹੋ ਗਿਆ ਕਿ ਜਦੋਂ ਇਹ ਸਰੋਵਰ ਦੇ ਵਿੱਚ ਜਾ ਕੇ ਚੁੱਭੀ ਮਾਰ ਦੇਣ ਤੇ ਇਹਦੇ ਵਾਸਤੇ ਇੰਨੀਆਂ ਜਾਨਾਂ ਨਿਛਾਵਰ ਕਰੀ ਜਾਂਦੇ ਵੀ ਇੱਥੋਂ ਇਹਨਾਂ ਨੂੰ ਕੋਈ ਬਲ।
ਹੁਣ ਦੇਖੋ ਵੀ ਉਹ ਕਹਿੰਦਾ ਵੀ ਆਤਮਿਕ ਸੋਮੇ ਨਾਲੋਂ ਟੁੱਟ ਜਾਂਦੇ ਆ, ਠੀਕ ਆ। ਤੇ ਹੁਣ ਦੇਖੋ ਇਹਨੂੰ ਪਹਿਲੀ ਗੱਲ ਤਾਂ ਹਰਿੰਦਰ Singh ਮਹਿਬੂਬ ਦੀ ਉਹ ਦੋ ਤਿੰਨ ਪੰਕਤੀਆਂ ਲਿਆਉਣੀਆਂ ਪਈਆਂ, ਠੀਕ ਆ, ਵੀ ਆ ਆ ਜਿਹੜਾ ਰੂਹਾਨੀ ਤੌਰ ਤੇ ਜੀਂਦੇ ਰਹਿਣ ਲਈ ਜੰਗ, ਉਹਦੀ ਉਹਦੀ ਸਿਫਤ ਕਰਨੀ ਪਈ, ਠੀਕ ਹੈ, ਤਾਂ ਕਿ ਇਹਨੂੰ ਕੋਰਿਲੇਟ ਕਰ ਸਕੇ ਵੀ ਭਿੰਡਰਾਂ ਵਾਲੇ ਨੇ, ਠੀਕ ਹੈ। ਫਿਰ ਉਹ ਕਹਿੰਦਾ ਵੀ ਆਪਣੇ ਇਤਿਹਾਸਕ ਸੋਮਿਆਂ ਨਾਲੋਂ ਟੁੱਟ ਜਾਂਦੇ ਆ, ਠੀਕ ਹੈ। ਹੁਣ ਇਹਨੂੰ ਪਰਿਭਾਸ਼ਾ ਦੇਣੀ ਪਈ ਵੀ ਇਹ ਗੱਲ ਮੁਗਲਾਂ ਨੂੰ ਐਵੇਂ ਨਹੀਂ ਸੀ ਸਮਝ ਲੱਗ ਗਈ। ਹੁਣ ਜਿਹੜੀ ਗੱਲ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਨਹੀਂ, ਜਿਹੜੀ ਗੱਲ ਪੈਂਤੀ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਸਾਨੂੰ ਕਿਤੇ ਨਹੀਂ ਮਿਲੀ, ਉਹ ਗੱਲ ਹਰਿੰਦਰ Singh ਮਹਿਬੂਬ ਨੇ ਕਹੀ ਆ। ਹੁਣ ਅਜਮੇਰ Singh ਦੱਸਣ ਲੱਗਾ ਤੇ ਇਹ ਨਾਲ ਗਵਾਹੀ ਦਿੰਦਾ, ਕਹਿੰਦਾ ਮੁਗਲਾਂ ਨੂੰ ਵੀ ਪਤਾ ਸੀ ਇਹ ਗੱਲ, ਮੈਂ ਇਕੱਲਾ ਹੀ ਨਹੀਂ ਕਹਿੰਦਾ, ਮੁਗਲਾਂ ਨੂੰ ਵੀ ਪਤਾ ਸੀ, ਜਿਹੜੇ ਕਹਿੰਦੇ ਸੀ ਵੀ ਇਹਨਾਂ ਦੇ ਕੋਲ ਹੈ ਕੀ ਜਿਹੜਾ ਦਰਬਾਰ ਸਾਹਿਬ ਦੇ ਸਰੋਵਰ ਵਿੱਚੋਂ ਨਹਾ ਕੇ ਮੁੜ ਕੇ ਜੀਂਦੇ ਹੋ ਜਾਂਦੇ ਆ।
ਜਦ ਕਿ ਜਾਣੀ ਸਾਨੂੰ ਕਹਿਣਾ ਇਹ ਚਾਹੀਦਾ ਵੀ ਉਹ ਉਹ ਤਾਂ ਝੁੱਡੂ ਸੀਗੇ ਜਿਹੜੇ ਇਹ ਕਹਿੰਦੇ ਸੀ ਵੀ ਇਹ ਨਹਾਉਣੇ ਨਾਲ, ਜਾਣੀ ਨਹਾਉਣ ਨਾਲ ਕੋਈ ਬੰਦਾ ਥਕੇਵਾਂ ਤਾਂ ਲਹਿ ਸਕਦਾ, ਨਹਾਉਣ ਨਾਲ ਕੋਈ ਦੁਬਾਰਾ ਜੰਗ ਲਈ ਥੋੜ੍ਹਾ ਤਿਆਰ ਹੋ ਸਕਦਾ। ਤੁਹਾਡਾ ਕੋਈ ਮਿਸ਼ਨ ਹੋਣਾ, ਤੁਹਾਡਾ ਕੋਈ ਜ਼ਿੰਦਗੀ ਦਾ ਉਦੇਸ਼ ਹੋਣਾ, ਕੋਈ ਕਿਸੇ ਖਾਸ ਵਿਚਾਰਧਾਰਾ ਤੇ ਟਿਕੇ ਹੋਣਾ, ਤੇ ਉਹ ਉੱਥੇ ਚਲਦਿਆਂ ਚਲਦਿਆਂ ਆ ਰਹੀਆਂ ਮੁਸ਼ਕਲਾਤਾਂ ਦੇ ਦੌਰਾਨ ਉਹਨਾਂ ਨੂੰ ਪਛਾੜ ਕੇ, ਉਹਨਾਂ ਚੋਂ ਲੰਘ ਕੇ, ਉਹਨਾਂ ਨੂੰ ਦਰਕਾਰ ਕੇ ਫਿਰ ਵੀ ਖੜੇ ਰਹਿਣਾ, ਉਹਨਾਂ ਨੂੰ ਝੱਲ ਕੇ ਫਿਰ ਵੀ ਖੜੇ ਰਹਿਣਾ, ਉਹ ਨਹਾਉਣ ਨਾਲ ਕਿੱਦਾਂ ਆ ਸਕਦਾ? ਹੁਣ ਸੋਹਣੀ ਮਹੀਵਾਲ ਨੂੰ ਮਿਲਣ ਜਾਂਦੀ ਆ, ਰੋਜ਼ ਘੜੇ ਤੇ ਤਰ ਕੇ ਜਾਂਦੀ ਹੈ। ਹੁਣ ਉੱਦਣ ਗਈ, ਹੁਣ ਦੇਖ ਲਿਆ ਘੜਾ ਕੱਚਾ ਆ। ਜੇ ਕਿਸੇ ਨੇ ਚੋਰੀ ਕਰਨਾ ਹੁੰਦਾ ਘੜਾ ਫਿਰ ਤਾਂ ਲੈ ਜਾਣਾ ਸੀ ਉਹਨੇ। ਚੋਰੀ ਨਹੀਂ ਕੀਤਾ ਕਿਸੇ ਨੇ, ਕਿਸੇ ਨੇ ਬਦਲਿਆ, ਪੱਕਾ ਚੱਕ ਕੇ ਕੱਚਾ ਰੱਖਿਆ। ਕਿਉਂਕਿ ਚੱਕਣੇ ਵਾਲੇ ਨੂੰ, ਬਦਲਣੇ ਵਾਲੇ ਨੂੰ ਪਤਾ ਆ ਕਿ ਜੇ ਮੈਂ ਤੋੜ ਦਿੱਤਾ ਨਾ ਇਹ, ਤੇ ਉਹਨੂੰ ਠਿੱਲਣਾ ਨਹੀਂ ਪਾਣੀ 'ਚ, ਹਨੇਰੇ 'ਚ ਜਾਂਦੀ ਆ ਉਹ। ਹਨੇਰੇ 'ਚ ਨਾ ਤਾਂ ਘੜਾ ਦੀਦਾ ਆ ਕਿੱਦਾਂ ਦਾ ਆ, ਨਾ ਪਾਣੀ ਦਾ ਅੰਦਾਜ਼ਾ ਲੱਗਦਾ। ਹੁਣ ਉਦੋਂ ਕਿਹੜੀਆਂ ਸਰਚ ਲਾਈਟਾਂ ਲੈ ਕੇ ਘੁੰਮਦਾ ਸੀ, ਹੁਣ ਜੇ ਕੋਈ ਲਾਲਟਣ ਹੋਊਗੀ, ਮੋਮਬੱਤੀ ਹੋਊਗੀ, ਉਹ ਇੱਦਾਂ ਸਰਚ ਥੋੜ੍ਹੀ ਕਰ ਲੂਗੀ ਜਾ ਕੇ। ਹੁਣ ਬਦਲਣੇ ਵਾਲੇ ਨੂੰ ਚੰਗੀ ਤਰ੍ਹਾਂ ਪਤਾ ਆ ਵੀ ਜਦੋਂ ਉਹਨੇ ਆਉਣਾ ਆ, ਹਨੇਰਾ ਹੋਣਾ, ਉਹਨੂੰ ਦਿਸਣ ਨੂੰ ਘੜਾ ਲੱਗਣਾ ਆ, ਉਹਨੇ ਚੱਕ ਕੇ ਠਿੱਲ ਜਾਣਾ ਆ, ਰਾਹ 'ਚ ਖੁਰ ਜਾਣਾ ਆ, ਡੁੱਬ ਜਾਊਗੀ, ਟੰਟਾ ਮੁੱਕੂ। ਹੁਣ ਜਿਹੜਾ ਉਹ ਜਾਣੀ ਪਤਾ ਲੱਗ ਗਿਆ, ਉਹਦੇ ਬਾਵਜੂਦ ਵੀ ਉਹ ਅਗਲੀ ਕਹਿੰਦੀ ਮੇਰਾ ਜੀਣਾ ਕਾਹਦਾ ਆ, ਜੇ ਮੈਂ ਮੇਰਾ ਜੀਵਨ ਉਹਨੂੰ ਮਿਲਣੇ ਵਿੱਚ ਹੀ ਆ, ਉਹਨੂੰ ਨਾ ਮਿਲਣੇ ਨਾਲ ਜਿਹੜਾ ਮੇਰਾ ਵਿਛੋੜਾ ਆ, ਜਾਣੀ ਉਹਦੇ ਨਾਲੋਂ ਜਿਹੜਾ ਮੇਰਾ ਵਿਛੋੜਾ ਆ ਉਹ ਮੇਰੇ ਲਈ ਮੌਤ ਆ। ਵਿਛੋੜਾ ਵੀ ਤਾਂ ਮੌਤ ਹੈ ਹੀ, ਉਹ ਤਾਂ ਤੈਅ ਆ ਨਾ। ਜੇ ਉਹ ਨਹੀਂ ਜਾਵੇ ਫਿਰ ਤਾਂ ਪੱਕੀ ਮੌਤ ਆ, ਤੇ ਜੇ ਜਾਵੇ, ਜਾ ਕੇ ਚਾਂਸ ਹੈ ਕਿ ਸ਼ਾਇਦ ਤਰ ਜਾਏ, ਜੇ ਨਾ ਹੋਇਆ ਤਾਂ ਵੱਧ ਤੋਂ ਵੱਧ ਕੀ ਹੈ? ਮੌਤ, ਜਿਹੜੀ ਪਹਿਲਾਂ ਹੀ ਤੈਅ ਹੈ।
ਹੁਣ ਜਿਹੜਾ ਉਹ ਉਹ ਜਿਹੜਾ ਇਸ਼ਕ ਆ, ਜਿਹੜੀ ਉਹ ਆਸ਼ਕੀ ਆ, ਜਿਹੜਾ ਉਹ ਸਿਦਕ ਆ, ਉਹ ਕੋਈ ਇੱਦਾਂ ਕਿੱਦਾਂ ਕਹਿ ਸਕਦਾ ਵੀ ਉਹ ਕਿਸੇ ਦੇ ਨਹਾਉਣ ਨਾਲ ਮਿਲ ਜਾਂਦਾ ਕਿਸੇ ਨੂੰ? ਜੇ ਤੁਸੀਂ ਸਿੱਖ ਦੀ ਸਿਫਤ ਕਰਨੀ ਆ, ਗੁਰੂ ਪਾਤਸ਼ਾਹ ਤੋਂ ਕੁਰਬਾਨ ਜਾਣ ਦੀ, ਉਹਨਾਂ ਤੋਂ ਸਦਕੇ ਜਾਣ ਦੀ, ਗੁਰੂ ਸਾਹਿਬ ਤੋਂ ਬਲਿਹਾਰੇ ਜਾਣ ਦੀ, ਉਹਨਾਂ ਦੀ ਨਿਗਾਹ 'ਚ ਪ੍ਰਵਾਨ ਚੜ੍ਹਨੇ ਦੀ, ਉਹਨਾਂ ਵਰਗਾ ਬਣਨੇ ਦੀ, ਉਹਨਾਂ ਦੇ ਰਾਹ 'ਤੇ ਤੁਰਨੇ ਦੀ, ਤੇ ਉਹ ਇਹਦੇ ਨਾਲ ਕਰੋ ਤਾਂ ਵੀ ਜਿਹੜੀ ਆਹ ਸਿੱਖਿਆ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦਿੱਤੀ ਨਾ, ਸਿੱਖਾਂ ਦੇ ਅੰਦਰ ਜਦੋਂ ਘਰ ਕਰ ਗਈ, ਠੀਕ ਹੈ, ਫਿਰ ਬਾਰ-ਬਾਰ ਉੱਠੇ ਹੋ। ਕੋਈ ਜਿਹੜਾ ਤੈਅ ਕਰਕੇ ਗਿਆ, ਜਿਹੜੇ ਬੰਦੇ ਨੂੰ ਸਿਰਫ ਜ਼ਿੰਦਗੀ ਪਿਆਰੀ ਹੈ, ਜਿਹਨੂੰ ਨਹੀਂ ਪਤਾ ਵੀ ਮਹੀਂਵਾਲ ਕੀ ਹੁੰਦਾ, ਜਿਹਨੂੰ ਇਹ ਨਹੀਂ ਪਤਾ ਵੀ ਅਫੇਅਰ ਕੀ ਹੁੰਦਾ, ਜਿਹਨੂੰ ਜਿਹਨੂੰ ਨਹੀਂ ਅਹਿਸਾਸ ਵੀ ਕਿਸੇ ਹੋਰ ਵੱਲੋਂ ਪਰਵਾਨੇ ਜਾਣਾ, ਉਹਨੂੰ ਥੋੜ੍ਹੀ ਸਮਝ ਆਉਣੀ ਹੈ, ਉਹਨੂੰ ਤਾਂ ਡਰ ਲੱਗਦਾ। ਹੁਣ ਗੱਲ ਗੁਰੂ ਨਾਨਕ ਪਾਤਸ਼ਾਹ ਦੇ ਲੈਵਲ ਦੀ ਗੱਲ ਜਿਹੜੀ ਆ, ਗੁਰੂ ਗ੍ਰੰਥ ਸਾਹਿਬ ਦੇ ਲੈਵਲ ਦੀ ਗੱਲ ਆ ਜਿਹੜੀ, ਉਹਨੂੰ ਅਸੀਂ ਪਰਿਭਾਸ਼ਾ ਕਿਹੜੀ, ਉਹਦੇ ਲਈ ਗਵਾਹੀ ਕਿਹੜੀ ਦੇ ਰਹੇ ਹਾਂ? ਵੀ ਮੁਗਲ ਕਹਿੰਦੇ ਸੀ ਵੀ ਇਹ ਮੁੜ ਮੁੜ ਕੇ ਲੜਨੇ ਲਈ ਤਿਆਰ ਹੋ ਜਾਂਦੇ ਕਿਉਂਕਿ ਸਰੋਵਰ ਚੋਂ ਨਹਾ ਕੇ ਆਉਂਦੇ, ਇਸ ਕਰਕੇ ਸਰੋਵਰ ਨੂੰ ਢਾਓ। ਤੇ ਇਹ ਮਿੱਥ ਜਿਹੜੀ ਆ ਵੀ ਵਾਰ-ਵਾਰ ਦਰਬਾਰ ਸਾਹਿਬ ਢਾਇਆ ਜਾਂਦਾ ਸੀ, ਉਹ ਵੀ ਕਿੰਨੀ ਹੋਸ਼ੀ ਹੈ। ਸੋਚ ਕੇ ਦੇਖੋ। ਪਹਿਲੇ ਪਾਤਸ਼ਾਹ ਅੰਮ੍ਰਿਤਸਰ ਦੇ ਸਰੋਵਰ 'ਚ ਨਹਾਏ ਆ। ਜੇ ਤੁਸੀਂ ਕਹਿਣਾ ਵੀ ਹਾਂ ਨਹਾਏ ਆ, ਤਾਂ ਤੁਹਾਨੂੰ ਇਹ ਕਹਿਣਾ ਪੈਣਾ ਵੀ ਰਜਨੀ ਦੀ ਛੱਪੜੀ 'ਚ ਨਹਾਏ ਹੋਣਗੇ। ਸਰੋਵਰ ਬਣਵਾਇਆ ਪੰਜਵੇਂ ਪਾਤਸ਼ਾਹ ਨੇ, ਠੀਕ ਹੈ। ਹੁਣ ਇਹਦਾ ਮਤਲਬ ਪੰਜਵੇਂ ਪਾਤਸ਼ਾਹ ਨੇ ਵੀ ਗੁਰੂ ਬਣਨ ਤੋਂ ਬਾਅਦ ਹੀ ਬਣਵਾਇਆ, ਤਾਂ ਹੀ ਅਹਿਮੀਅਤ ਹੈ ਉਹਦੀ। ਹੁਣ ਪਹਿਲੀਆਂ ਪੰਜ ਪਾਤਸ਼ਾਹੀਆਂ ਦੇ ਗੁਰੂ ਬਣਨ ਦੇ ਰਾਹ ਦੇ ਵਿੱਚ ਉਹਨਾਂ ਦੇ ਗੁਰੂ ਪਾਤਸ਼ਾਹ ਬਣਨ ਦੇ ਲਈ ਸਰੋਵਰ ਜ਼ਰੂਰੀ ਸ਼ਰਤ ਨਹੀਂ ਸੀ, ਨਹੀਂ ਨਹਾਤੇ ਉਹ। ਛੇਵੇਂ ਪਾਤਸ਼ਾਹ ਨੂੰ ਅਸੀਂ ਕੀ ਕਹਿਣਾ? ਪੰਜਵੇਂ ਪਾਤਸ਼ਾਹ ਦੇ ਪੁੱਤਰ ਹੋਣ ਕਰਕੇ, ਪਹਿਲੀਆਂ ਪੰਜ ਪਾਤਸ਼ਾਹੀਆਂ ਦਾ ਅਸਰ ਹੋਣ ਕਰਕੇ, ਉਹਨਾਂ ਵੱਲੋਂ ਸਿੱਖਿਆ ਦੇਣ ਕਰਕੇ, ਉਹਨਾਂ ਦੇ ਥਾਪੜਾ ਦੇਣ ਕਰਕੇ ਉਹ ਮਹਾਨ ਆ, ਜਾਂ ਸਰੋਵਰ ਚ ਨਹਾਉਣ ਕਰਕੇ ਮਹਾਨ ਆ? ਛੇਵੇਂ ਪਾਤਸ਼ਾਹ ਉੱਥੋਂ ਛੱਡ ਕੇ ਚਲ ਗਏ। ਹੁਣ ਤੁਸੀਂ ਕੀ ਕਹੋਗੇ ਵੀ ਸੱਤਵੇਂ ਪਾਤਸ਼ਾਹ ਆਏ ਤਾਂ ਨਹੀਂ ਉੱਥੇ, ਪਰ ਮਹਾਨਤਾ ਲਈ ਇੱਥੇ ਆ ਕੇ ਨਹਾਉਂਦੇ ਰਹੇ ਹੋ, ਇਹ ਕਹਿਣਾ। ਅੱਠਵੇਂ ਪਾਤਸ਼ਾਹ ਬਾਰੇ ਇਹ ਕਹਿਣਾ। ਨੌਵੇਂ ਪਾਤਸ਼ਾਹ ਲਈ ਤਾਂ ਦਰਵਾਜ਼ੇ ਨਹੀਂ ਖੋਲ੍ਹੇ, ਫਿਰ ਤੁਸੀਂ ਇਹ ਕਿੱਦਾਂ ਕਹੋਗੇ ਵੀ ਉੱਥੇ ਨਹਾ ਕੇ ਗਏ ਹੋ?
ਦਸਵੇਂ ਪਾਤਸ਼ਾਹ ਆਏ ਨਹੀਂ ਅੰਮ੍ਰਿਤਸਰ, ਚਾਰ ਸਾਹਿਬਜ਼ਾਦੇ ਆਏ ਨਹੀਂ, ਬੰਦਾ Singh ਬਹਾਦਰ ਨਹੀਂ ਆਏ। ਗੁਰੂ ਸਾਹਿਬ ਦੇ ਨਾਲ ਦੇ ਸਿੱਖਾਂ ਦਇਆ Singh ਹੁਣਾਂ ਦੇ ਬਾਰੇ, ਜਿਨ੍ਹਾਂ ਬਾਰੇ ਅਸੀਂ ਇਹ ਕਹਿੰਦੇ ਹਾਂ ਵੀ ਉਹ ਜਦੋਂ ਅੰਮ੍ਰਿਤ ਸੰਚਾਰ ਪਹਿਲੀ ਵਾਰ ਹੋਇਆ ਤੇ ਉਹ ਵੱਖਰੀਆਂ ਵੱਖਰੀਆਂ ਸਟੇਟਾਂ ਤੋਂ ਆਏ, ਤੁਸੀਂ ਇਹ ਕਹੋਗੇ ਵੀ ਦਰਬਾਰ ਸਾਹਿਬ ਨਹਾ ਕੇ ਗਏ ਸੀ ਤਾਂ ਉੱਥੇ ਮਹਾਨ ਹੋਏ, ਉਹਨਾਂ ਦੀ ਨਿਗਾਹ 'ਚ ਪ੍ਰਵਾਨ ਚੜ੍ਹੇ। ਹੁਣ ਇਹ ਗਵਾਹੀ ਜਦੋਂ ਅਜਮੇਰ Singh ਵਰਗੇ ਦਿੰਦੇ ਆ ਵੀ ਮੁਸਲਮਾਨਾਂ ਨੇ ਗੱਲ ਲਿਖ ਦਿੱਤੀ ਆ। ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਜਿਹੜਾ ਵਿਰੋਧੀ ਆ ਸਾਡਾ, ਕੋਈ ਇੰਦਰਾ ਗਾਂਧੀ ਦੀ ਮਿਲਟਰੀ ਦਾ ਜਰਨੈਲ ਕੋਈ ਗੱਲ ਕਹਿੰਦਾ ਭਿੰਡਰਾਂਵਾਲੇ ਦੀ ਸਿਫਤ ਦੇ ਬਾਰੇ, ਉਹਨੂੰ ਅਸੀਂ ਗਵਾਹੀ ਕਿਉਂ ਮੰਨੀਏ? ਮੁਗਲਾਂ ਨਾਲ ਸਾਡੀ ਲੜਾਈ ਰਹੀ ਹੈ, ਉਹ ਤਾਂ ਮਿਸਅੰਡਰਸਟੈਂਡਿੰਗ ਹੈ ਉਹਨਾਂ ਦੀ, ਉਹ ਤਾਂ ਉਹਨਾਂ ਦੇ ਕਿਆਫੇ ਆ, ਉਹ ਤਾਂ ਬੈਠ ਕੇ ਆਪਸ ਵਿੱਚ ਹੀ ਗੱਲ ਕਰ ਰਹੇ ਆ, ਉਹ ਜਿਹੜੇ ਕਰਾਮਾਤਾਂ ਵਿੱਚ ਵਿਸ਼ਵਾਸ ਰੱਖਦੇ ਆ ਉਹ ਡਿਸਕਸ਼ਨ ਕਰਦੇ। ਮੈਂ ਇੱਥੇ ਨਹੀਂ ਸੀ ਦੱਸਿਆ, ਜਦੋਂ ਮੇਰੇ ਅਟੈਕ ਤੋਂ ਬਾਅਦ ਫੜਨ ਬੰਦੇ ਫੜ ਹੋ ਗਏ ਤਾਂ ਜਿਹੜੇ ਬਹੁਤ ਸਿਆਣੇ ਸਿਆਣੇ ਬੰਦੇ ਅਖੰਡ ਕੀਰਤਨੀ ਜਥੇ ਦੇ New Zealand ਦੇ, ਉਹਨਾਂ ਦੀ ਸਭਾ ਜੁੜੀ, ਬੈਠ ਕੇ ਫਿਰ ਉਹਨੇ ਵਿਚਾਰਾਂ ਕੀਤੀਆਂ ਵੀ ਬਾਕੀ ਛੱਡੋ। ਉਹ ਕਹਿੰਦੇ ਵੀ ਐਗਜ਼ੈਕਟਲੀ ਜਿਹੜੇ ਛੇ ਬੰਦੇ ਜਿੱਦਾਂ ਜਿੱਦਾਂ ਹੋਈ ਆ, ਉਹਨਾਂ ਬੰਦਿਆਂ ਬਾਰੇ ਖਬਰ ਪੁਲਿਸ ਨੂੰ ਕਿਹਨੇ ਦਿੱਤੀ, ਕਿੱਦਾਂ ਪਤਾ ਲੱਗਾ? ਇਹ ਚਾਰ ਹਫ਼ਤੇ ਬਾਅਦ ਜਾਣੀ ਇੱਕੀਵੀਂ ਸਦੀ 'ਚ ਵੀਹ ਸੌ ਵੀਹ ਦੇ ਵਿੱਚ ਵੀਹ ਸੌ ਇੱਕੀ ਆ ਗਿਆ ਸੀ। ਵੀਹ ਸੌ ਇੱਕੀ ਵਿੱਚ ਸਿਆਣਿਆਂ ਦੀ ਸਭਾ ਬੈਠ ਕੇ ਇਹ ਵਿਚਾਰ ਕਰਨ ਲੱਗੀ ਆ ਵੀ New Zealand ਵਰਗੇ ਮੁਲਕ ਵਿੱਚ, ਠੀਕ ਹੈ, ਆਕਲੈਂਡ ਵਰਗੇ ਸ਼ਹਿਰ ਵਿੱਚ ਦੋ ਤਿੰਨ ਕਾਰਾਂ ਵਿੱਚ ਜਾ ਕੇ, ਠੀਕ ਹੈ, ਛੇ ਬੰਦਿਆਂ ਨੇ ਇਸ ਤਰ੍ਹਾਂ ਅਟੈਕ ਕੀਤਾ ਤੇ ਉਹ ਪਤਾ ਨਹੀਂ ਸੀ ਲੱਗਣਾ ਚਾਹੀਦਾ। ਸਵਾ ਦਸ, ਦਸ ਵੀਹ ਤੇ ਉਹ ਗੱਲ ਹੋਈ ਆ ਤਾਂ ਗਿਆਰਾਂ ਕੁ ਵਜੇ ਦੇ ਕਰੀਬ ਵਧਾਈਆਂ ਦੇ ਮੈਸੇਜ WhatsApp ਤੇ ਜਾਣ ਲੱਗ ਪਏ ਸੀ। ਜਿਹੜੇ ਮੈਸੇਜ ਜਾਣ ਲੱਗੇ ਆ, ਓਬਵੀਅਸ ਆ ਵੀ ਕਿਤੇ ਨਾ ਕਿਤੇ ਸ਼ੁਰੂ ਹੋਏ ਹੋਣਗੇ। ਜਿਹਨੇ ਪਹਿਲਾਂ ਪਹਿਲਾਂ ਕੀਤਾ ਉਹ ਕਿੱਥੋਂ ਗਿਆ, ਫਿਰ ਅੱਗੇ ਜਿਹੜਾ ਗਾਹਾਂ ਦੱਸ ਰਿਹਾ ਉਹਨੂੰ ਕਿੱਦਾਂ ਕਿਹਾ ਵੀ ਮੈਨੂੰ ਇਸ ਸੋਰਸ ਤੋਂ ਪਤਾ ਲੱਗਾ। ਠੀਕ ਹੈ, ਉਹ ਸਿਆਣੇ ਬੈਠ ਕੇ ਵਿਚਾਰ ਕਰਦੇ ਆ ਵੀ ਪੁਲਿਸ ਨੂੰ ਕਿੱਦਾਂ ਪਤਾ ਲੱਗਾ, ਫਿਰ ਅੰਦਾਜ਼ੇ ਲੱਗਦੇ ਉੱਤੇ, ਫਿਰ ਨਿਚੋੜ ਇਹ ਨਿਕਲਦਾ ਵੀ ਦੇਖੋ ਜੀ, ਗੱਲ ਇਹ ਹੋਈ ਆ ਵੀ ਅਸੀਂ ਘਰਾਂ 'ਚ ਬੈਠ ਕੇ ਗੱਲਬਾਤ ਕਰਦੇ ਹਾਂ ਤੇ ਅਸੀਂ ਇਹ ਖਿਆਲ ਨਹੀਂ ਕਰਦੇ ਵੀ ਕੋਲ ਨਿਆਣੇ ਤਾਂ ਨਹੀਂ ਹੈਗੇ। ਸਾਤੋਂ ਗੱਲਬਾਤ ਕਰਦਿਆਂ ਤੋਂ ਉਹ ਗੱਲ ਨਿਆਣਿਆਂ ਨੇ ਸੁਣੀ ਆ, ਉਹਨਾਂ ਨੇ ਜਾ ਕੇ ਸਕੂਲ ਦੱਸ ਦਿੱਤਾ ਟੀਚਰਾਂ ਨੂੰ, ਟੀਚਰਾਂ ਨੇ ਫਿਰ ਗਾਹਾਂ ਪੁਲਿਸ ਨੂੰ ਦੱਸ ਦਿੱਤਾ ਵੀ ਅੱਗੇ ਤੋਂ ਹੁਣ ਫੈਸਲਾ ਕੀ ਹੋਇਆ, ਕੌਮ ਨੇ, ਪੰਥ ਨੇ ਫੈਸਲਾ ਕੀਤਾ ਵੀ ਅੱਗੇ ਤੋਂ ਜਦੋਂ ਕਿਸੇ ਤੇ ਅਟੈਕ ਕਰਨਾ ਫਿਰ ਅਸੀਂ ਘਰ ਦੇ ਵਿੱਚ ਨਿਆਣਿਆਂ ਦੇ ਸਾਹਮਣੇ ਗੱਲ ਨਹੀਂ ਕਰਨੀ।
ਠੀਕ ਹੈ। ਤੇ ਇਹ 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 ਇੰਨੇ ਇਹ ਫੈਸਲਾ ਕਰਨ ਤੋਂ ਬਾਅਦ ਫਿਰ ਅਗਲੀ ਘਟਨਾ ਦੀ ਉਡੀਕ ਵਿੱਚ ਕੌਮ ਪੰਥ ਬਹਿ ਗਿਆ, ਜੁੜ ਗਿਆ, ਠੀਕ ਹੈ। ਇੱਦਾਂ ਹਰ ਘਟਨਾ ਵੇਲੇ ਹਰ ਗਰੁੱਪ ਜਿਹੜਾ ਆ, ਜਦੋਂ ਕੁਛ ਵਾਪਰਦਾ ਫਿਰ ਅਗਲੇ ਸਲਾਹ ਕਰਦੇ। ਹੋ ਸਕਦਾ ਮੁਗਲਾਂ ਨੇ ਉਹਨਾਂ ਦੇ ਸੂਹੀਏ ਜਿਹੜੇ ਹੋਣਗੇ, ਜਿਹੜੇ ਉਹਨਾਂ ਦੇ ਬੰਦੇ ਹੋਣਗੇ ਵੀ ਯਾਰ ਅਸੀਂ ਅੰਦਰੋਂ ਦੇਖ ਕੇ ਆਏ ਸੀ ਵੀ ਤਿੰਨ ਕੁ ਹਜ਼ਾਰ ਬੰਦਾ ਆ, ਵੀ ਜਿਹੜੀ ਲੜਾਈ ਹੋਈ ਆ ਉਹਦੇ ਹਿਸਾਬ ਨਾਲ ਇੱਦਾਂ ਲੱਗਦਾ ਵੀ ਪੰਜ ਛੇ ਹਜ਼ਾਰ ਹੋਊਗਾ। ਹੋਇਆ ਕੀ ਆ, ਇਹ ਬੰਦੇ ਹੋਰ ਕਿੱਥੋਂ ਆ ਗਏ? ਤਾਂ ਨੇੜੇ ਤੇੜੇ ਹੈ ਨਹੀਂ ਸੀ ਬੰਦੇ ਤਾਂ, ਠੀਕ ਹੈ। ਹੁਣ ਉਹਦੇ ਵਿੱਚੋਂ ਕਿਸੇ ਮੂਰਖ ਨੇ ਕਹਿ ਦਿੱਤਾ ਹੋਊਗਾ ਵੀ ਭਾਈ ਸੁਣਿਆ ਸੀ ਵੀ ਅੰਮ੍ਰਿਤ ਦਾ ਸਰੋਵਰ ਆ, ਕਿਤੇ ਸੱਚੀ ਤਾਂ ਨਹੀਂ ਇੱਦਾਂ? ਤੇ ਉਹ ਲੜਦੇ ਆ, ਜੇ ਟੱਕ ਲੱਗਦਾ ਵੱਢ ਵੁੱਢ ਹੁੰਦੇ, ਜਾ ਕੇ ਨਹਾ ਕੇ ਫਿਰ ਠੀਕ ਹੋ ਕੇ ਆ ਜਾਂਦੇ ਆ, ਹੋਰ ਕੀ ਹੋ ਸਕਦਾ ਫਿਰ? ਹੁਣ ਉਹ ਮੂਰਖਤਾ ਭਰੀ ਉਹਨਾਂ ਦੇ ਅੰਦਾਜ਼ੇ ਨੂੰ, ਉਹਨਾਂ ਦੇ ਮੂਰਖਤਾ ਭਰੇ ਅੰਦਾਜ਼ੇ ਨੂੰ ਸਾਡੇ ਸਕਾਲਰ ਕਹਿੰਦੇ ਵੀ ਉਹ ਵੀ ਕਹਿੰਦੇ ਸੀ। ਨਹੀਂ ਤਾਂ ਜਿਨ੍ਹਾਂ ਨੇ ਦੁਨੀਆ ਦੇ ਉੱਤੇ ਬਾਦਸ਼ਾਹਤ ਕਾਇਮ ਕਰ ਲਈ, ਉਹ ਇਹ ਮੰਨਦੇ ਹੋਣਗੇ ਵੀ ਕੋਈ ਇੱਦਾਂ ਦਾ ਪਾਣੀ ਹੁੰਦਾ ਆ, ਸਰੋਵਰ ਹੁੰਦਾ ਹੈ, ਬਾਦਸ਼ਾਹ ਇੱਦਾਂ ਭਰੋਸਾ ਕਰਦੇ ਹੋਣਗੇ ਵੀ ਇੱਦਾਂ ਕੋਈ ਪਾਣੀ ਹੋ ਸਕਦਾ ਜਿਹਦੇ 'ਚ ਨਹਾ ਕੇ ਬੰਦਾ ਠੀਕ ਹੋ ਜਾਵੇ। ਉਹ ਸਾਡੇ ਵਰਗੇ ਝੁੱਡੂ ਆ, ਸਾਡੇ ਢਾਡੀਆਂ ਵਰਗੇ ਆ ਉਹ ਵੀ ਜਾਣੀ ਉਹਨਾਂ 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 ਦੇ ਉਹਨਾਂ ਦੇ ਬਾਦਸ਼ਾਹਾਂ ਨੂੰ ਤੁਸੀਂ ਇੱਦਾਂ ਸੰਤੋਖ Singh ਸਮਝ ਲਿਆ ਵੀ ਇੱਦਾਂ ਭਰੋਸਾ ਕਰਦੇ ਸੀ। ਜਦੋਂ ਅਸੀਂ ਆਪਣੀ ਗੱਲ ਨੂੰ ਸਾਬਤ ਕਰਨ ਲਈ ਉਲਾਰੂ ਹੋ ਕੇ ਸੋਚਦੇ ਹਾਂ, ਬਿਲਕੁਲ ਇੱਕ ਪਾਸੜ ਪੱਖਪਾਤੀ ਹੋ ਕੇ ਸੋਚਦੇ ਹਾਂ, ਠੀਕ ਹੈ, ਉਦੋਂ ਸਾਨੂੰ ਚੇਤਾ ਭੁੱਲ ਜਾਂਦਾ ਵੀ ਨਹੀਂ, ਇੱਦਾਂ ਬੈਲੈਂਸ ਹੋਏ ਤੋਂ, ਸੰਤੁਲਿਤ ਰਹੇ ਤੋਂ ਬਿਨਾਂ, ਆਪਣਾ ਸੰਤੁਲਨ ਕਾਇਮ ਰੱਖੇ ਤੋਂ ਬਗੈਰ। ਸੰਤੁਲਿਤ ਹੋਣ ਦਾ ਮਤਲਬ ਇਹ ਹੁੰਦਾ ਵੀ ਮੈਂ ਜੋ ਗੱਲ ਇੱਥੇ ਇਸ ਘਟਨਾ ਦੇ ਸੰਬੰਧ ਵਿੱਚ ਜਿਹੜਾ ਰਿਐਕਸ਼ਨ ਆ, ਠੀਕ ਹੈ, ਜਿੱਦਾਂ ਘਟਨਾ ਵਾਪਰੀ ਆ, ਜਿਹਦਾ ਨਿਚੋੜ ਕੱਢ ਕੇ ਦੱਸਣਾ ਨਾ, ਤੇ ਮੈਨੂੰ ਸੰਤੁਲਨ ਰੱਖ ਕੇ ਦੱਸਣਾ ਪੈਣਾ ਆ, ਉਹ ਚਾਹੇ ਮੇਰੇ ਹੱਕ ਵਿੱਚ ਜਾਵੇ ਚਾਹੇ ਮੇਰੇ ਵਿਰੋਧ ਵਿੱਚ ਜਾਵੇ। ਜੇ ਮੈਂ ਕਹਿੰਦਾ ਵੀ ਨਿਚੋੜ ਕੱਢ, ਹੁਣ ਤੁਸੀਂ ਕੋਈ ਘਟਨਾ ਵਾਪਰਦੀ ਆ, ਉਹ 'ਚ ਤੁਸੀਂ ਜੱਜ ਨੂੰ ਕਹਿੰਦੇ ਆ ਵੀ ਤੂੰ ਇਹਦਾ ਫੈਸਲਾ ਕਰ। ਹੁਣ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ, ਪੁਲਿਸ ਆਈ ਆ, ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨ ਲੱਗੀ ਆ, ਉਹ ਰਿਪੋਰਟ ਦੇਣੀ ਚਾਹੁੰਦੀ, ਤੁਸੀਂ ਉਹ 'ਤੇ ਇੱਕ ਅਫਸਰ ਉਹਨੂੰ ਕਹਿ ਦਿੰਦਾ ਵੀ ਗੱਲ ਸੁਣ ਲੈ, ਜਿਹੜਾ ਆਹ ਬੰਦਾ ਨਾ ਨੀਲੀ ਕਾਰ ਵਾਲਾ, ਇਹਦੇ ਹੱਕ ਵਿੱਚ ਰਿਪੋਰਟ ਆਉਣੀ ਚਾਹੀਦੀ। ਉਹ ਸਹੀ ਥੋੜ੍ਹਾ ਹੋਊਗੀ, ਉਹ ਉਹ ਤਾਂ ਉਲਾਰੂ ਹੋ ਜਾਣੀ ਆ। ਸੰਤੁਲਿਤ ਤਾਂ ਉਹ ਹੋਣੀ ਆ ਜਿਹੜੀ ਚਾਹੇ ਉਹਦੇ ਹੱਕ ਵਿੱਚ ਹੋਵੇ ਚਾਹੇ ਉਹਦੇ 'ਚ ਹੋਵੇ, ਜਿੱਦਾਂ ਜਿੱਦਾਂ ਘਟਨਾ ਵਾਪਰੀ ਆ ਉੱਦਾਂ ਉੱਦਾਂ ਰਿਪੋਰਟ ਦਿੱਤੀ ਜਾਵੇ।
ਰਿਪੋਰਟਿੰਗ ਸਹੀ ਹੋਵੇ, ਬਗੈਰ ਇਹ ਦੇਖਿਆ ਵੀ ਕਿਹਦੇ ਹੱਕ ਵਿੱਚ ਜਾ ਰਹੀ ਆ ਜਾਂ ਕਿਹਦੇ ਵਿਰੋਧ ਵਿੱਚ ਜਾ ਰਹੀ। ਜੇ ਇਹ ਪਹਿਲਾਂ ਤੈਅ ਕਰ ਲਿਆ ਜਾਵੇ ਵੀ ਇਹਦੇ ਵਿਰੋਧ ਵਿੱਚ ਹੀ ਰਿਪੋਰਟ ਦੇਣੀ ਆ ਜਾਂ ਇਹਦੇ ਹੱਕ ਵਿੱਚ ਹੀ ਦੇਣੀ ਆ, ਫਿਰ ਸੰਤੁਲਿਤ ਨਹੀਂ ਹੁੰਦੀ। ਉਹ ਦੋ ਧਿਰਾਂ, ਜੇ ਹੁਣ ਜੇ ਇੱਕ ਨੀਲੀ ਕਾਰ ਵਾਲਾ ਬੰਦਾ, ਇੱਕ ਲਾਲ ਕਾਰ ਵਾਲਾ ਬੰਦਾ ਹੈ, ਜੇ ਤੁਸੀਂ ਲਾਲ ਕਾਰ ਵਾਲੇ ਨੂੰ ਕਹੋ ਵੀ ਚੱਲ ਵੀ ਤੂੰ ਇੱਦਾਂ ਕਰ, ਰਿਪੋਰਟ ਤਿਆਰ ਕਰਕੇ ਭੇਜ ਦੇ, ਹੋ ਸਕਦਾ ਸਾਰੀ ਦੀ ਸਾਰੀ ਆਪਣੇ ਹੱਕ ਵਿੱਚ ਦੇ ਦੇਵੇ। ਹੁਣ ਜਦੋਂ ਸਾਨੂੰ ਪਰਿਭਾਸ਼ਿਤ ਸਾਡੇ ਵਿਰੋਧੀ ਨੇ ਕਰਨਾ ਔਰ ਅਸੀਂ ਉਹਦੀ ਦਿੱਤੀ ਹੋਈ ਪਰਿਭਾਸ਼ਾ ਨੂੰ ਲੈ ਕੇ ਅਸੀਂ ਗਰੂਰ ਕਰਾਂਗੇ, ਤੇ ਦੁਨੀਆ ਮੂਰਖ ਕਹੂਗੀ ਸਾਨੂੰ। ਕਿ ਜਦੋਂ ਵਿਰੋਧੀ ਹੈ ਨਾ, ਤੁਸੀਂ ਦੇਖੋ, ਤੁਸੀਂ ਘਰ ਦੇ ਚਾਰ ਮੈਂਬਰ ਆ, ਠੀਕ ਹੈ, ਤੁਹਾਡੀ ਗੁਆਂਢੀਆਂ ਨਾਲ ਲੜਾਈ ਹੋ ਗਈ, ਹੂੰ ਚਲੋ ਉਹਨੂੰ ਛੱਡੋ, ਕਬੱਡੀ ਦਾ ਮੈਚ ਹੋਣ ਲੱਗਾ, ਦੋ ਟੀਮਾਂ ਖੜੀਆਂ, ਠੀਕ ਹੈ, ਦੋਹਾਂ ਟੀਮਾਂ ਦੇ ਵਿੱਚ ਹੁਣ ਨੈਸ਼ਨਲ ਸਟਾਈਲ ਵਿੱਚ ਜਿੰਨੇ ਸੱਤ ਅੱਠ ਪਲੇਅਰ ਹੁੰਦੇ ਆ, ਸਾਰੇ ਇੱਦਾਂ ਬਰਾਬਰ ਖੜੇ ਹੁੰਦੇ ਆ, ਠੀਕ ਹੈ। ਪੰਜਾਬ ਸਟਾਈਲ ਦੇ ਵਿੱਚ ਸਟਾਪਰ ਇੱਕ ਪਾਸੇ ਹੁੰਦੇ, ਰੇਡਰ ਇੱਕ ਪਾਸੇ ਹੁੰਦੇ ਆ। ਕਿਸੇ ਵੀ ਸਟਾਈਲ ਦੀ ਕਬੱਡੀ ਦੇ ਵਿੱਚ ਜਿਹੜੀ ਵਿਰੋਧੀ ਟੀਮ ਆ, ਜੇ ਇਹ ਟੀਮ ਤੈਅ ਕਰੂਗੀ ਕਿ ਹੁਣ ਆਹ ਬੰਦਾ ਰੇਡ ਕਰਨ ਆਵੇ ਤੁਹਾਡਾ, ਕੀ ਉਹ ਤਕੜੇ ਬੰਦੇ ਦੇ ਬਾਰੇ ਕਹੂਗੇ? ਜੇ ਉਹ ਇਹ ਕਹਿਣ ਵੀ ਤੁਹਾਡੀ ਟੀਮ ਦਾ ਜਿਹੜਾ ਆਹ ਰੇਡਰ ਆ ਨਾ, ਇਹ ਤਾਂ ਵੀ ਫੱਟੇ ਚੱਕ ਦਿੰਦਾ, ਇਹਨੂੰ ਭੇਜੋ ਰੇਡ ਕਰਨ, ਤੁਸੀਂ ਸੱਚੀ ਮੰਨੋਗੇ ਵੀ ਉਹ ਵਧੀਆ ਬੰਦੇ ਬਾਰੇ ਸਿਫਤ ਕਰੂਗੇ? ਜੇ ਉਹ ਜਿਹੜੇ ਚਾਰ ਬੰਦੇ ਖੜੇ ਸਟਾਪਰ ਇਦਾਂ ਹਨਾ, ਉਹਦੇ ਅਕਸਰ ਇਦਾਂ ਹੁੰਦੀ ਆ ਜਿਹੜੇ ਵਧੀਆ ਪਲੇਅਰ ਆ ਉਹ ਸਿਰੇ ਤੇ ਹੁੰਦੇ ਆ ਬਾਹਰਲੇ ਪਾਸੇ, ਠੀਕ ਹੈ। ਜਿਹੜੇ ਗੱਭੇ ਜਦੋਂ ਥੱਕ ਜਾਂਦੇ ਆ ਉਹ ਕਦੇ ਸਾਈਡ ਬਦਲਦੇ ਆ, ਨਹੀਂ ਤਾਂ ਵਧੀਆ ਪਲੇਅਰ ਬਾਹਰ ਖੜੇ ਕੀਤੇ ਹੁੰਦੇ ਆ, ਠੀਕ ਹੈ। ਮੇਨ ਉਹੀ ਫੜਦੇ ਹੁੰਦੇ ਆ। ਗੱਭਿਓਂ ਜਿਹੜਾ ਜਦੋਂ ਕਿਤੇ ਬਿਲਕੁਲ ਹੀ ਇਦਾਂ ਹੋ ਜਾਵੇ, ਦਾ ਉਲਟਾ ਪੈ ਜਾਏ, ਫਿਰ ਗੱਭੇ ਵਾਲਾ ਪੈਂਦਾ। ਹੁਣ ਜਿਹੜੀ ਜਿਹੜਾ ਰੇਡਰ ਆ ਉਹ ਜਾਣ ਲੱਗਾ ਤੈਅ ਕਰੇ ਵੀ ਤੁਹਾਡਾ ਆਹ ਬੰਦਾ ਜੀ ਬਹੁਤ ਵਧੀਆ, ਇਹਨੂੰ ਸਟਾਪਿੰਗ ਤੇ ਮੋਹਰੇ ਕਰੋ, ਤੁਸੀਂ ਬਾਕੀਆਂ ਉੱਤੇ ਭਰੋਸਾ ਕਰੋਗੇ?